ਇੱਕ ਪਿੰਡ ਵਿੱਚ ਰਵੀ ਨਾਂ ਦਾ ਲੜਕਾ ਰਹਿੰਦਾ ਹੁੰਦਾ। ਉਹ ਬਹੁਤ ਗਰੀਬ ਸੀ ਤੇ ਪੜ੍ਹਾਈ 'ਚ ਬਹੁਤ ਅੱਛਾ ਸੀ, ਪਰ ਬੱਚੇ ਸਕੂਲ ਵਿੱਚ ਉਹਦੇ ਪਹਿਲੇ ਨੰਬਰ ਆਉਣ ਤੋਂ, ਪੜ੍ਹਾਈ ਤੋਂ ਬਹੁਤ ਗੁੱਸਾ ਕਰਦੇ ਸੀ ਕਿ ਗਰੀਬ ਹੋ ਕੇ ਪਹਿਲੇ ਨੰਬਰ ਤੇ ਆਉਂਦਾ ਵਾ, ਇਹ ਸਾਡੇ ਤੋਂ ਅੱਗੇ ਕਿਵੇਂ ਵੱਧ ਗਿਆ? ਪਰ ਉਹਦੀ ਚੱਪਲ ਟੁੱਟੀ ਹੁੰਦੀ ਸੀ। ਕਦੀ ਉਹ ਧਾਗਿਆਂ ਦੇ ਨਾਲ ਇੱਧਰੋਂ ਬੰਨ੍ਹ ਲੈਂਦਾ, ਲੀਰਾਂ ਜਿਹੀਆਂ ਚੁੱਕ ਕੇ ਇੱਧਰੋਂ ਬੰਨ੍ਹ ਲੈਂਦਾ। ਉਹਨੂੰ ਟੁੱਟੀ ਚੱਪਲ ਵਾਲਾ ਕਹਿ ਕੇ ਹੀ ਬੱਚੇ ਸਾਰੇ ਬੁਲਾਉਣ ਲੱਗ ਗਏ, ਪਰ ਉਹ ਕਦੇ ਗੁੱਸਾ ਨਹੀਂ ਸੀ ਕਰਦਾ। ਉਹ ਅੱਗੋਂ ਹੱਸ ਕੇ ਕਹਿੰਦਾ, "ਟੁੱਟੀ ਚੱਪਲ ਨਾਲ ਨਹੀਂ, ਦਿਮਾਗ ਨਾਲ ਅੱਗੇ ਵਧਿਆ ਜਾਂਦਾ ਹੈ।" ਫਿਰ ਉਹ ਕੀ ਕਰਦਾ, ਆਪਣੀ ਪੜ੍ਹਾਈ ਦੇ ਨਾਲ ਨਾਲ ਹੋਟਲ 'ਚ ਜਾ ਕੇ ਬਰਤਨ ਸਾਫ਼ ਕਰਦਾ। ਬਰਤਨ ਸਾਫ਼ ਕਰਦਾ, ਉੱਥੇ ਹੀ ਖਾਣਾ ਖਾਂਦਾ, ਉੱਥੇ ਹੀ ਸੌਂ ਜਾਂਦਾ, ਉਹਦਾ ਕੋਈ ਨਹੀਂ ਹੁੰਦਾ। ਉੱਥੋਂ ਕੀ ਕਰਦਾ, ਉੱਥੇ ਹੀ ਫਿਰ ਸਕੂਲ ਜਾਂਦਾ, ਫਿਰ ਆ ਕੇ ਉੱਥੇ ਉਸੇ ਤਰ੍ਹਾਂ ਹੀ ਰੂਟੀਨ ਨਾਲ ਆਪਣਾ ਬਰਤਨ ਸਾਫ਼ ਕਰਦਾ, ਸਾਰਾ ਕੁਛ ਉੱਥੇ ਕਰਦਾ, ਏਦਾਂ ਹੀ ਰੋਜ਼ ਦੇ ਰੋਜ਼ ਕਰਦਾ ਰਹਿੰਦਾ। ਇੱਕ ਦਿਨ ਉਹ ਕਰਦਾ, ਪੜ੍ਹਦਾ ਪੜ੍ਹਦਾ ਕਾਲਜ ਚਲ ਜਾਂਦਾ। ਕਾਲਜ ਜਾ ਕੇ ਉਹ ਕੋਰਸ ਕਰਦਾ, ਉਹ ਸੀਏ ਬਣ ਜਾਂਦਾ। ਜਦੋਂ ਸੀਏ ਬਣ ਜਾਂਦਾ, ਫਿਰ ਇੱਕ ਵੱਡੀ ਫੈਕਟਰੀ ਵਿੱਚ ਲੱਗ ਜਾਂਦਾ ਤੇ ਉਸਦੇ ਕੋਲ ਬਹੁਤ ਜ਼ਿਆਦਾ, ਮਤਲਬ ਉਹਦੀ ਹੈਸੀਅਤ ਦੇ ਨਾਲ ਬਹੁਤ ਜ਼ਿਆਦਾ ਪੈਸੇ ਉਹਦੇ ਕੋਲ ਆ ਜਾਂਦੇ ਆ। ਇਹ ਤੋਂ ਸਾਨੂੰ ਸਿੱਖਿਆ ਇਹੋ ਮਿਲਦੀ ਆ ਕਿ ਕਿਸੇ ਦੀ ਹਾਲਾਤ ਵੇਖ ਕੇ ਕਿਸੇ ਦੀ ਕਾਬਲੀਅਤ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਮਿਹਨਤ ਤੇ ਹੌਸਲਾ ਤਕਦੀਰ ਨੂੰ ਬਦਲ ਕੇ ਰੱਖ ਦਿੰਦੇ ਆ। ਕਦੇ ਵੀ ਕਿਸੇ ਤੇ ਹੱਸਣਾ ਨਹੀਂ ਚਾਹੀਦਾ। ਜੇ ਮਨ ਵਿੱਚ ਅੱਗ ਹੋਵੇ ਤਾਂ ਰਾਹ ਖੁਦ ਬਣ ਜਾਂਦੇ ਅੱਗੇ ਵਧਣ ਦੇ। ਕਾਬਲੀਅਤ ਸਭ ਕੁਛ ਹੈ। ਕਿਸੇ ਗਰੀਬ ਨੂੰ ਵੇਖ ਕੇ ਹੱਸੋ ਨਾ। ਜਿਹੜੇ ਚੰਗੇ ਸੀ ਉਹ ਪਿੱਛੇ ਰਹਿ ਗਏ ਤੇ ਜਿਹਦੇ ਉੱਤੇ ਉਹ ਹੱਸਦੇ ਸੀ, ਟੁੱਟੀ ਚੱਪਲ ਵਾਲਾ ਨਾਂ ਪਾਇਆ ਸੀ ਉਸ ਲੜਕੇ ਦਾ, ਤੇ ਉਹ ਲੜਕਾ ਸਭ ਤੋਂ ਅੱਗੇ ਵੱਧ ਗਿਆ, ਅੱਛੀ ਪੜ੍ਹਾਈ ਕੀਤੀ, ਇੱਕ ਲਾਇਕ ਬੱਚਾ ਬਣ ਗਿਆ।